ਨੰਨੇ ਮੁੰਨੇ ਪਿਆਰੇ ਪਿਆਰੇ ਬੱਚਿਆਂ ਤੋਂ ਮਾਰਚ ਪਾਸਟ ਰੰਗ ਬਰੰਗੇ ਝੰਡੇ ਲੈ ਕੇ ਮੰਚ ਦੇ ਕੋਲੋਂ ਦੀ ਗੁਜ਼ਰਨਗੇ ਤੇ ਇਹਨਾਂ ਨੂੰ ਐਸਕੌਰਟ ਕਰਕੇ ਲੈ ਕੇ ਜਾਣਗੇ। ਸਾਡੇ ਵਲੰਟੀਅਰ ਜੋ ਤਾਂ ਅੱਠ ਦਿਨ ਸਾਡੀ ਸੇਵਾ ਨਿਭਾਉਣਗੇ, ਇਹਨਾਂ ਬੱਚਿਆਂ ਦੀ ਪੂਰੀ ਤਨਦੇਹੀ ਨਾਲ ਦੇਖ ਰੇਖ ਕਰਨਗੇ। ਤੇ ਮੈਡਮ ਸੰਦੀਪ ਜੀ ਨੂੰ ਮੈਂ ਬੇਨਤੀ ਕਰੂੰਗਾ ਕਿ ਤੁਸੀਂ ਇਹਨਾਂ ਬੱਚਿਆਂ ਨੂੰ ਜਿਹੜਾ ਹੈਗਾ ਆਪਣੀ ਜਿਹੜਾ ਹੈਗਾ ਸਲਾਮੀ ਤੁਹਾਨੂੰ ਦੇਣਗੇ ਇਹ। ਤੇ ਮੈਂ ਬੇਨਤੀ ਕਰੂੰਗਾ ਡੈਮੋ ਜੀ ਨੂੰ, ਜੋ ਸਾਡੇ ਬਹੁਤ ਵੱਡੀ ਸੇਵਾ ਨਿਭਾ ਰਹੇ ਨੇ, ਤੇ ਆਪਾਂ ਬੱਚਿਆਂ ਦੀ ਪੂਰੀ, ਕਿਉਂਕਿ ਸਾਡੇ ਨਾਲ ਨਾਲ ਕਵਰੇਜ ਹੋ ਰਹੀ ਹੈ ਤੇ ਸਾਰੀ ਸਾਡੀ ਪਿਆਰੀ ਪਿਆਰੀ ਕਵਰੇਜ ਜਿਹੜੀ ਹੈਗੀ ਹੈ, ਸਾਡੇ ਰਿਸਪੈਕਟਡ, ਬਹੁਤ ਹੀ ਤਨਦੇਹੀ ਨਾਲ ਕੰਮ ਕਰਨ ਵਾਲੀ ਪ੍ਰੈਸ ਦੇ ਨੁਮਾਇੰਦੇ ਹਰਜਿੰਦਰ ਜਵੰਦਾ ਜੀ, ਸਾਡੇ ਰਜਿੰਦਰ ਫਤਿਹਪੁਰ ਜੀ, ਸਾਡੇ ਅਹ, ਗੁਰਦੀਪ ਸ਼ਰਮਾ ਜੀ, ਦੇਵਕੀ ਨੰਦਨ ਜੀ, ਵਿਜੇ ਕੁਮਾਰ ਜੀ,
ਕਰ ਦੋ ਸਾਰੇ ਜਣੇ।
ਬਦੌਲਤ ਜਿਹੜਾ ਹੈਗਾ ਅਸੀਂ ਇਹ ਸਮਾਜ ਸੇਵੀ ਦਾ ਕੰਮ ਜਿਹੜਾ ਹੈਗਾ।
ਜੋਕ ਹੱਥਾਂ ਨਾਲ ਡਿਫਰੈਂਸ ਕਰਾ ਦੇ ਯਾਰ, ਹੱਥਾਂ ਨਾਲ ਡਿਫਰੈਂਸ ਕਰਾ ਦੇ। ਲੱਕੀ ਵੀਰ ਕਬਲ ਪਿੱਛੇ
ਐਕਸ਼ਨ ਦਵਾਂਗੇ, ਸੋਹਣਾ ਲੱਗੂਗਾ। ਵਨ ਬਾਏ ਵਨ ਜਿਹੜਾ ਲਾਈਨ ਚੱਲੂਗੀ। ਮਾਰਚ ਪਾਸਟ ਪਿਆਰੇ ਬੱਚਿਓ, ਪੂਰਾ ਖਿੱਚ ਕੇ ਕਰਨਾ ਰਾਜੇ ਆਪਾਂ ਨੇ ਵਧੀਆ ਤਰੀਕੇ ਨਾਲ ਹੋਵੇਗਾ। ਲਓ ਜੀ, ਤੁਹਾਡੇ ਸਾਹਮਣੇ ਹੁਣ ਮੈਂ ਬੇਨਤੀ ਕਰ ਰਿਹਾ ਕਿ ਮਾਰਚ ਪਾਸਟ ਦੀ ਜਿਹੜੀ ਰਸਮ ਹੈ ਜੀ, ਉਹ ਅਦਾ ਕਰੀ ਜਾਵੇ। ਤੇ ਉਹਨਾਂ ਨੂੰ ਮੇਰੀ ਬੇਨਤੀ ਹੈ ਜੀ, ਤਾੜੀਆਂ ਮਾਰੋ ਜਿੰਨੇ ਉੱਪਰ ਬੈਠੇ ਹੋ, ਬੱਚਿਆਂ ਦੇ ਪੇਰੈਂਟਸ, ਸਾਡੇ ਪਤਵੰਤੇ ਸੱਜਣ, ਤਾੜੀਆਂ ਦੇ ਨਾਲ ਪਤਾ ਲੱਗੇ ਸਮਾਣੇ ਦੇ ਹਰ ਖੂੰਜੇ ਦੇ ਵਿੱਚ ਤੁਹਾਡੀ ਤਾੜੀ ਦੀ ਆਵਾਜ਼ ਆਵੇ। ਬੇਸ਼ੱਕ ਅੱਜ ਆਪਾਂ ਘੱਟ ਆ, ਲਾਸਟ ਨੂੰ ਦੇਖਿਓ ਵੀ ਤਿਲ ਸੱਟਣ ਨੂੰ ਜਗ੍ਹਾ ਨਹੀਂ ਮਿਲੀ। ਕਿਆ ਬਾਤ ਹੈ ਜੀ, ਵਾਹ ਜੀ ਵਾਹ। ਬਾਹਾਂ ਸਿੱਧੀਆਂ ਬੇਟਾ, ਬਹੁਤ ਵਧੀਆ। ਆਪਾਂ ਨੇ ਨਿਗਾਹ ਸਿੱਧੀ ਰੱਖਣੀ ਹੈ। ਫਲੈਗ ਤੁਹਾਡੇ ਸਾਈਡ ਦੇ ਉੱਤੇ। ਰੰਗਾ ਰੰਗ ਪ੍ਰੋਗਰਾਮ ਸਾਡਾ ਮਾਰਚ ਪਾਸਟ ਦਾ ਜਿਹੜਾ ਹੈਗਾ ਸ਼ੁਰੂ ਹੋ ਚੁੱਕਿਆ। ਰੰਗ ਬਰੰਗੇ ਟੀ-ਸ਼ਰਟਾਂ ਦੇ ਵਿੱਚ, ਸ਼ੂਜ਼ ਦੇ ਵਿੱਚ ਬੱਚੇ ਆਪਣੇ ਰੰਗ ਬਰੰਗੇ ਝੰਡੇ ਲੈ ਕੇ ਮਹਿਮਾਨ ਜੀ ਤੋਂ ਜਿਹੜਾ ਹੈਗਾ ਸਾਹਮਣੇ ਮੰਚ ਤੋਂ ਗੁਜ਼ਰਦੇ ਹੋਏ ਤੇ ਅਸੈਂਬਲ ਹੋਣਗੇ, ਅੱਗੇ ਬਣੇ ਹੋਏ ਸਪੌਟ ਤੋਂ ਅੰਦਰ ਆਉਣਗੇ। ਜੋ ਰਸਮ ਹੈ, ਸਾਡੇ ਕੋਚ ਸਾਹਿਬ ਓਂਕਾਰ ਸਿੰਘ ਮਾਨ ਨੇ ਇਹ ਅੱਜ ਤੋਂ ਲਗਭਗ ਤੀਹ ਸਾਲ ਪਹਿਲਾਂ ਫਾਊਂਡਰ ਮੈਂਬਰ ਵੀ ਇਸ ਚੀਜ਼ ਨਾਲ ਐਗਰੀ ਹੋਣਗੇ, ਜਿਨ੍ਹਾਂ ਦੇ ਵਿੱਚ ਸ਼੍ਰੀ ਜਸਪਾਲ ਜੀ ਸਿੰਗਲਾ ਅ, ਇਸ ਸਾਰੇ ਅ, ਹੁਣ ਤੱਕ ਦੇ ਸ਼ੁਰੂਆਤੀ ਮੈਂਬਰਾਂ ਵਿੱਚੋਂ ਰਹੇ ਨੇ, ਹੁਣ ਵੀ ਸਾਡੇ ਨਾਲ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਹੇ ਨੇ। ਉਹਨਾਂ ਦੇ ਨਾਲ ਸਰਦਾਰ ਲਾਭ ਸਿੰਘ ਜੀ ਸਿੱਧੂ, ਉਹਨਾਂ ਦੇ ਨਾਲ ਪ੍ਰਦੁਮਨ ਸਿੰਘ ਜੀ ਵਿਰਕ, ਉਹਨਾਂ ਦੇ ਨਾਲ ਮਹਿੰਦਰ ਸਿੰਘ ਜੀ ਧੀਮਾਨ, ਜੋ ਆਪ ਹੀ ਜਿਨ੍ਹਾਂ ਦਾ ਮੈਂ ਜ਼ਿਕਰ ਕਰ ਰਿਹਾ, ਸਾਰੇ ਜੀ ਬਹੁਤ ਹੀ ਕੋਈ ਕਬੱਡੀ ਦੇ ਵਿੱਚ, ਕੋਈ ਹਾਕੀ ਦੇ ਵਿੱਚ, ਕੋਈ ਕਿਸੇ ਗੇਮ ਦੇ ਵਿੱਚ ਉਹ ਬਹੁਤ ਹੀ ਕਾਮਯਾਬ ਜਿਹੜਾ ਹੈਗਾ ਪਲੇਅਰ ਰਹੇ ਨੇ। ਗੁਰਜੀਤ ਸਿੰਘ ਦਾਨੀਪੁਰ, ਐਦੋ ਦਲਜੀਤ ਸਿੰਘ ਜੀ ਢਿੱਲੋਂ ਸਾਹਿਬ, ਕਾਕਾ ਜਵੰਦਾ ਜੀ, ਪੀਟਰ ਸੂਦ ਜੀ, ਬਲਜਿੰਦਰ ਸਿੰਘ ਬਲਜੀਤ ਸਿੰਘ ਜੀ Minto, international boxer, national boxer, intervarsity boxer, ਉਹਨਾਂ ਦੇ ਨਾਲ ਜਿਹੜਾ ਹੈਗਾ ਜੱਸੀ ਮਾਨ ਗੋਲਡ ਮੈਡਲਿਸਟ ਰਹੇ ਨੇ ਏਸ਼ੀਅਨ ਗੇਮਸ ਦੇ, ਤੇ ਵਧੀਆ ਕੋਚ, ਵਧੀਆ ਪ੍ਰਬੰਧਕ ਤੇ ਵਧੀਆ ਪਲੇਅਰ ਸ਼ਾਨਦਾਰ ਰਹੇ ਨੇ। ਇਹ ਵੀ ਸਾਡੇ ਅੱਜ ਇਸ ਫੰਕਸ਼ਨ ਦੀ ਸ਼ੋਭਾ ਨੂੰ ਚਾਰ ਚੰਦ ਲਾ ਰਹੇ ਨੇ। ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਵਿਸ਼ੇਸ਼ ਧੰਨਵਾਦ ਅੱਜ ਬੇਸ਼ੱਕ ਅਸੀਂ ਆਏ ਥੋੜੀ ਗਿਣਤੀ ਦੇ ਵਿੱਚ ਹੈਗੇ ਆ, ਸਾਡੇ ਨੰਨੇ ਮੁੰਨੇ ਬੱਚਿਆਂ ਦੇ ਪੇਰੈਂਟਸ ਜਿਹੜੇ ਨੇ ਕਰਦੇ ਰਹਿਣਗੇ ਲਾਸਟ ਵਾਲੇ ਦਿਨ ਤੱਕ। ਚੜਾਉਣ ਦੀ ਰਸਮ ਜਿਹੜਾ ਹੈਗਾ ਉਹ ਅਦਾ ਕਰਦੇ ਹੁੰਦੇ ਆ ਇਸ ਮੌਕੇ, ਇਸ ਦਿਨ ਦੇ ਉੱਤੇ ਕਿ ਜਿਹੜਾ ਸਾਡਾ ਮਹਿਮਾਨ ਬਣਦਾ ਇਸ ਝੰਡੇ ਨੂੰ ਜਿਹੜਾ ਹੈਗਾ ਆਪਣੇ ਕਰ ਕਮਲਾਂ ਦੇ ਨਾਲ ਉਹ ਲਹਿਰਾਉਂਦਾ, ਤਾੜੀਆਂ ਦੇ ਨਾਲ ਸਵਾਗਤ ਜੀ। ਤੇ ਝੰਡਾ ਪੂਰਾ ਹਫਤਾ ਸਾਡੇ ਕੋਲੇ ਜਿਹੜਾ ਹੈਗਾ ਲਹਿਰਾਉਂਦਾ ਰਹੂਗਾ। ਲਾਸਟ ਦਿਨ ਜਿਹੜਾ ਸਾਡਾ ਮਹਿਮਾਨ ਹੋਊਗਾ ਕਲੋਜ਼ਿੰਗ ਸੈਰੇਮਨੀ ਦਾ, ਉਹ ਝੰਡੇ ਨੂੰ ਜਿਹੜਾ ਹੈਗਾ ਸੰਸਥਾ ਨੂੰ ਨੀਚੇ ਉਤਾਰ ਕੇ ਸੰਸਥਾ ਦੇ ਸਪੁਰਦ ਕਰਿਆ ਜਾਊਗਾ ਜੀ। ਇਹ ਬੜੀ ਪਿਆਰੀ ਰਸਮ ਆ, ਜੋਰਦਾਰ ਤਾੜੀਆਂ ਬੇਟਾ। ਜਿਹੜੀ ਰਸਮ ਨੂੰ ਨਿਭਾ ਰਹੇ ਨੇ ਸਾਡੇ ਅੱਜ ਦੇ ਵਿਸ਼ੇਸ਼ ਮਹਿਮਾਨ ਸ਼੍ਰੀਮਤੀ ਸੰਦੀਪ ਕੌਰ ਜੀ ਮਾਨ। ਝੰਡਾ ਚੜਾਉਣ ਦੀ ਰਸਮ ਅਦਾ ਕਰੀ ਹੈ ਜੀ। ਅੱਜ ਸਾਰਿਆਂ ਨੂੰ ਵੀ ਹੈ ਹੈਪੀ ਫਾਦਰ ਡੇ ਜੀ। ਅਸੀਂ ਟੈਨਸ਼ਨ ਫ੍ਰੀ ਰਹਿੰਦੇ ਆ, ਉਸ ਤੋਂ ਬਾਅਦ ਪਤਾ ਲੱਗਦਾ ਵੀ ਕੀ ਮਜਬੂਰੀਆਂ ਨੇ, ਕੀ ਸਾਡੇ ਜ਼ਿੰਮੇਵਾਰੀਆਂ ਨੇ। ਤੇ ਹੁਣ ਮੈਂ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ ਬੇਨਤੀ ਕਰੂੰਗਾ ਸੰਸਥਾ ਦੇ ਸਾਡੇ ਇਹਨੂੰ ਜੜੋਂ ਖੜਾ ਕਰਨ ਵਾਲੇ, ਕੋਚ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਲਾਉਣ ਵਾਲੇ ਮੇਰੀ ਮੁਰਾਦ ਸ਼੍ਰੀ ਯਸ਼ਪਾਲ ਸਿੰਗਲਾ ਜੀ ਨੂੰ ਇਸ ਮੌਕੇ ਦੇ ਉੱਤੇ ਆਪਣੇ ਵਿਚਾਰ ਜਿਹੜੇ ਹੈਗੇ ਨੇ ਉਹ ਸਾਂਝੇ ਕਰਨਗੇ। ਚੰਦ ਕੁ ਮਿੰਟ ਜਿਹੜਾ ਹੈਗਾ, ਦੋ ਮਿੰਟਾਂ ਲਈ ਜਿਹੜਾ ਹੈਗਾ, ਉਸ ਤੋਂ ਬਾਅਦ ਆਪਣੇ ਆਪਣੇ ਮਹਿਮਾਨ ਜੀ ਨਾਲ ਵਿਚਾਰ ਸੁਣਾਂਗੇ, ਫਿਰ ਬੱਚਿਆਂ ਦਾ ਜਿਹੜਾ ਹੈਗਾ ਅੱਜ ਦੀ ਐਕਟੀਵਿਟੀ ਸ਼ੁਰੂ ਕਰਾਂਗੇ। ਮੇਰੀ ਬੇਨਤੀ ਹੈ ਜੀ ਸਾਡੇ ਪ੍ਰਧਾਨ ਜੀ ਸ਼੍ਰੀ ਯਸ਼ਪਾਲ ਜੀ ਸਿੰਗਲਾ।
ਦਾ ਇਨੌਗਰੇਸ਼ਨ ਕੀਤਾ ਗਿਆ, ਸ਼ੁਰੂ ਕਰ ਰਹੇ ਹਾਂ ਅਸੀਂ ਔਰ ਉਹਦਾ ਉਦਘਾਟਨ ਕੀਤਾ ਗਿਆ। ਇਹਦੇ ਸ਼ੁਭ ਮੌਕੇ ਦੇ ਉੱਤੇ ਮੈਂ ਸਭ ਨੂੰ, ਸਾਡੇ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ, ਆਫਿਸ ਬੀਅਰਰਸ, ਮੈਂਬਰਸ ਔਰ ਸਭ ਤੋਂ ਬਾਅਦ ਸਾਡੇ ਸਰਦਾਰ ਓਂਕਾਰ ਸਿੰਘ ਕੋਚ ਸਰ ਦੀ ਫੈਮਿਲੀ ਔਰ ਬੱਚਿਆਂ ਦੇ ਪੇਰੈਂਟਸ, ਬੱਚੇ, ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਬਹੁਤ ਕੁਝ ਸਪੋਰਟਸ ਐਸੋਸੀਏਸ਼ਨ ਸਮਾਣਾ ਬਾਰੇ ਕਿਹਾ ਗਿਆ ਹੈ। ਉੱਨੀ ਸੌ ਛਿਆਨਵੇਂ ਦੇ ਵਿੱਚ ਇਹਦੀ ਸ਼ੁਰੂਆਤ ਕੀਤੀ ਗਈ ਸੀ। ਸਾਡੇ ਪੁਰਾਣੇ ਸਮਾਣਾ ਦੇ ਜਿਹੜੇ ਸਪੋਰਟਸ ਮੈਨ ਸੀ, ਅਸੀਂ ਸਕੂਲ ਟਾਈਮ ਦੇ ਯਾਰ ਦੋਸਤ ਜਿੰਨੇ ਸੀ, ਲਾਭ ਸਿੰਘ ਜੀ ਬੈਠੇ ਨੇ, ਸਰਦਾਰ ਵਿਰਸਾ ਸਿੰਘ ਨਹੀਂ ਰਹੇ, ਇੱਦਾਂ ਹੀ ਚੰਨੀ ਸਾਹਿਬ, ਬੇਦੀ ਸਾਹਿਬ, ਹੋਰ ਪੀਟਰ ਜੀ ਬੈਠੇ ਨੇ, ਜਿੰਨੇ ਸਾਡੇ ਪੁਰਾਣੇ ਸਾਥੀ ਸੀ ਜਿਹੜੇ ਗਰਾਊਂਡ ਦੇ ਵਿੱਚ ਅਸੀਂ ਖੇਡਦੇ ਸੀ ਸਕੂਲ ਟਾਈਮ 'ਚ, ਉਹਨਾਂ ਨੇ ਸਭ ਨੇ ਇਕੱਠੇ ਹੋ ਕੇ ਤੇ ਕੋਚ ਸਾਹਿਬ ਮਾਨ ਸਾਹਿਬ ਦੀ ਸਰਪ੍ਰਸਤੀ ਦੇ ਵਿੱਚ ਸਪੋਰਟਸ ਐਸੋਸੀਏਸ਼ਨ ਸਮਾਣਾ ਜਿਹੜੀ ਸੀ ਸ਼ੁਰੂ ਕੀਤੀ ਸੀ। ਇੱਛਾ ਹੈ ਕਿ ਕਿਸੇ ਤਰੀਕੇ ਦੇ ਨਾਲ ਮੈਂ ਸਪੋਰਟਸ ਦੇ ਵਾਧੇ ਲਈ ਮੇਰਾ ਕੋਈ ਯੋਗਦਾਨ ਹੋ ਸਕੇ। ਨਾਲ ਸਾਂਝੀ ਕਰ ਰਿਹਾ ਸੀ, ਮੈਂ ਕਿਹਾ ਠੀਕ ਹੈ, ਜਿੱਥੇ ਉਹਨਾਂ ਦੇ ਗ੍ਰਾਂਡਫਾਦਰ ਦੇ ਜੀਨਸ।
ਪ੍ਰਧਾਨ ਜੀ, ਤੁਹਾਡਾ ਧੰਨਵਾਦ, ਤੁਸੀਂ ਆਪਣੇ ਮੁਖਾਰਬਿੰਦ ਤੋਂ ਸੰਸਥਾ ਦੇ ਬਾਰੇ ਬਰੀਫ ਨਾਲ ਜਿਹੜਾ ਹੈਗਾ ਉਹ ਜ਼ਿਕਰ ਕੀਤਾ, ਤੁਹਾਡੀ ਮਿਹਰਬਾਨੀ। ਤੇ ਇਸੇ ਤਰ੍ਹਾਂ ਜਿਹੜਾ ਹੈਗਾ ਆਸ਼ੀਰਵਾਦ ਸੰਸਥਾ ਤੇ ਰੱਖਿਓ ਤੇ ਆਪਣਾ ਵਡਮੁੱਲਾ ਯੋਗਦਾਨ ਇਸੇ ਤਰ੍ਹਾਂ ਜਿਹੜਾ ਦਿੰਦੇ ਰਹਿਣਾ। ਤੇ ਮੈਂ ਹੁਣ ਬੇਨਤੀ ਕਰੂੰਗਾ ਮੈਡਮ ਸੰਦੀਪ ਜੀ ਨੂੰ ਵੀ ਕਿ ਆਪਣੇ ਮੁਖਾਰਬਿੰਦ ਰਾਹੀਂ ਇਹਨਾਂ ਬੱਚਿਆਂ ਨੂੰ ਜਿਹੜਾ ਹੈਗਾ ਆਪਣੀ ਬਲੈਸਿੰਗ, ਆਪਣੀਆਂ ਪਿਆਰ ਭਰੀਆਂ ਜਿਹੜੀ ਹੈਗੀਆਂ ਨੇ ਆਸ਼ੀਰਵਾਦ ਇਹਨਾਂ ਲਈ ਜ਼ਰੂਰ ਜਿਹੜਾ ਹੈਗਾ ਤੁਸੀਂ ਦੇਵੋ ਜੀ, ਤਾਂ ਜੋ ਆਪਾਂ ਇਹਨਾਂ ਬੱਚਿਆਂ ਨੂੰ ਜਿਹੜਾ ਹੈਗਾ ਆਉਣ ਵਾਲੇ ਫਿਊਚਰ ਨੇ ਸਾਡੇ, ਆਉਣ ਵਾਲੇ ਸਾਡੀ ਜਨਰੇਸ਼ਨ ਦੇ ਕਰਨਾ।
ਸਮਰ ਕੈਂਪ ਜਿਨ੍ਹਾਂ ਵਾਸਤੇ ਅਸੀਂ ਸਪੈਸ਼ਲੀ ਲਾ ਰਹੇ।